ਜੀ ਨਾ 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 ਤੁਹਾਨੂੰ ਮੈਂ ਕਿਹਾ ਲੰਬਾ ਆਪਕੋ ਐਕਸਟੈਂਡ ਹੋ ਗਿਆ ਸੀ ਮੈਂ ਤੁਹਾਨੂੰ ਹੋ ਗਿਆ ਹਸਪਤਾਲ ਦੇ ਹਾਂਜੀ ਦੋ ਪੇਸ਼ੈਂਟਸ ਆਈ ਸੀ ਜਿਹੜੇ ਗੈਸਿੰਗ ਸਟੇਟ ਤੇ ਸੀਗੇ ਬਹੁਤ ਹੀ ਮਤਲਬ ਅਨਡਿਵਾਈਸ ਕਰਨ ਵਾਲੀ ਸਟੇਟ ਤੇ ਸੀਗੇ ਜਿਨ੍ਹਾਂ ਦਾ ਇਲਾਜ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤੇ ਨਾਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਪਾਇਰ ਹੋਏ ਤੇ ਜਿਵੇਂ ਕੀ ਨਾਮ ਜਿਹੜੇ ਐਕਸਪਾਇਰ ਇਸ ਇਸ ਪੀ ਸੰਦੀਪ ਸਿੰਘ ਜੀ ਇੱਕ ਪਰਮ ਜੋਤ ਸਿੰਘ ਆ ਉਹਨਾਂ ਦਾ ਗੱਲਬਾਤ ਸਿਗਾ ਕਿਆ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਇਕਨ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ ਆ ਨਾਮ ਮੈਨੂੰ ਤੇ ਕਿੰਦੀ ਕੁਮਰ ਉਹਨਾਂ ਨੇ ਕਿਹਾ ਆਏ ਹੋਏ ਆ ਆ ਸਰ ਕੀ 40 ਸਾਲ ਦੇ ਆਸ-ਪਾਸ ਤੇ ਜਿਹੜਾ ਕੰਵੈਂਸਰ ਉਹ ਜਿਹੜੀ ਕੁਮਰ ਉਹ ਆਹ ਠੀਕ ਬਿਆਸ ਦਾ ਤੇ ਜਿਹੜਾ ਡਰਾਈਵਰ ਸੀ ਜਿਹਨੂੰ ਰੈਫਰ ਕੀਤਾ ਹੈ ਕਿ ਠੀਕ ਹੈ ਜੀ ਆ ਤੇ ਇਹ ਦਾ ਆਪਣੇ ਕੋਲ ਲੁਧਿਆਣਾ ਰੈਫਰ ਕੀਤਾ ਜੀ ਕਿੰਨਾ ਜਿੰਜਰ ਸੀ ਉਹਦਾ ਸਿਨੇਟ ਕਰ ਗਏ ਉਹ ਠੀਕ ਫਿਗਰਾਲ ਕਹਿ ਸਕਦੇ ਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਹੈ ਉਸ ਤੋਂ ਬਾਅਦ ਪਤਾ ਲੱਗੇਗਾ ਅੱਜ ਹੋਰੀ ਹਸਪਤਲ ਜੀ ਹਾਂ ਜੀ ਬਿਲਕੁਲ ਜੀ ਕਹਿੰਦੇ ਰਾਤ ਨੂੰ ਰੋਡ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਕੁਝ ਵਿਅਕਤੀਆਂ ਦੀ ਜਾਨ ਵੀ ਹੋਈ ਹੈ ਕਿੱਥੇ ਹੋਇਆ ਸੀ ਬਰਨਸੀ ਜੀ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣਾ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਵੀ ਗਾ ਕਨਵੈਨਸ ਸੀਗੇ ਤੇ ਲੁਧਿਆਣਾ ਸਾਈਡ ਤੋਂ ਇੱਕ ਸਕਾਰਫੀ ਉਹ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਫਸ ਵਿੱਚੀ ਸਿੱਧੀ ਟੱਕਰ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਪਾਚਨਰ ਗੱਡੀ ਸੀ ਉਹ ਨੂੰ ਅੱਗ ਵੀ ਲੱਗ ਗਈ ਨਾ ਮੇਂ ਹਸਕਾਲਡ ਨਾਲ ਪਰਵਾ ਦਿੱਤਾ ਗਿਆ। ਉਹ ਸੜ ਜਿਹੜੀ ਮੌਕਾ ਤੇ ਪਹੁੰਚ ਗਈ ਸੀ। ਪੈਰ ਗੁਰਗੇੜ ਦੇ ਨੇੜੇ ਨੂੰ ਜਾ ਕੇ ਉੱਤੇ ਅੱਗੇ ਕਬੂ ਪਾਇਆ ਗਿਆ ਤੇ ਅਨੁਫਾਤ ਉਸ ਦੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਹੁੰਦਾ ਕਰਨ ਮੈਂ ਨਾ ਉਹਦੀ ਡੈਥ ਹੋ ਗਈ ਹੈ। ਸਪੇਟਾ ਨਾਲ ਸੀ। ਸੇ ਲੋਕਿਆਨੇ ਨਾਲ। ਉਹ ਤਦ ਕਿਨੇ ਆਨੇ ਸੀ। ਕਿ ਤਿੰਨ ਜਣੇ ਸੀਗੇ ਜੀ ਕਿ ਜਿਹੜੀ ਐਸਪੀ ਸਾਹਿਬ ਤੇ ਇੱਕ ਕੌਮ ਨਾਲ ਗਨਮੈਂਟ ਕੁੰਡਾ ਡਰਾਈਵਰ ਡਰਾਈਵਰ ਦੇ ਛੱਟਾਂ ਲੱਗੀਆਂ ਤੇ ਗਨਮੈਂਟ ਤੇ ਐਸਪੀ ਸਾਹਿਬ ਦੀ ਲੱਗੀ ਕਾਰ ਦੀ ਜਿਹੜੀ ਗੱਡੀ ਉਹ ਰਹਿ ਨਹੀਂ ਸੀ ਉੱਥੇ ਜਦੋਂ ਗਾਇਨੋ ਜੀ ਨਾਲ ਦੀ ਨਾਲ ਲੋਕਾਂ ਨੇ ਗੇੜੇ ਵਿੱਚ ਚੱਕ ਲਈ ਉਹ ਇੱਕ ਸਮਾਂ ਲਈ ਦਲੀਗਤਰੀ ਜੀ ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ